ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਲੇਨ ਪੀਸਾਂ ਦੀ ਰਹਿਣ ਵਾਲੀ ਹੈ। ਦੁਬਾਰਾ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੀ ਦੁਬਾਰਾ ਡਿਮਾਂਡ ਸੀ ਤੇ ਦੁਬਾਰਾ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਪੀਸ, ਜਿਨ੍ਹਾਂ ਦੀ ਜਿਨ੍ਹਾਂ ਦੀ ਕੱਟ ਰਹਿਣ ਵਾਲੀ ਹੈ ਸਾਢੇ ਪੰਜ ਦੀ ਕੱਟ ਰਹੂਗੀ, ਪ੍ਰਾਈਸ ਰਹੂਗਾ ਢਾਈ ਸੌ। ਢਾਈ ਸੌ ਦੇ ਵਿੱਚ ਤੁਹਾਨੂੰ ਸਾਢੇ ਪੰਜ ਦੀ ਕੱਟ ਵਿੱਚ ਇਹ ਪਲੇਨ ਪੀਸ ਪੈਣ ਵਾਲੇ ਆ ਖਾਦੀ ਸਿਲਕ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਆਪਣੇ ਫੰਕਸ਼ਨ ਦੇ ਲਈ ਸੂਟ ਰੈਡੀ ਕਰ ਸਕਦੇ ਹੋ ਜੀ। ਬੜੇ ਸੋਹਣੇ ਜਿਹੇ ਪੀਸ ਰਹਿਣ ਵਾਲੇ ਆ। ਕੱਟ ਵਰਕ ਕਰਵਾਓ ਇਹਦੇ ਉੱਪਰ, ਹੈਂਡ ਵਰਕ ਕਰਵਾਓ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਇਹਦੇ ਉੱਪਰ ਕਰਵਾ ਸਕਦੇ ਹੋ ਜੀ। ਪੀਸਾਂ ਦੀ ਜਿਹੜੀ ਕੱਟ ਹੈ ਪੂਰੀ ਰਹੂਗੀ ਸਾਢੇ ਪੰਜ ਤੱਕ। ਚੈੱਕ ਕਰ ਚਲੋ ਜੀ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਬਲੂ ਜਾਂ ਮੋਰ ਪੰਖੀਆ ਬਲੂ ਜਿਹਾ ਕਲਰ ਹੈ। ਇਹ ਬਲੱਡ ਰੈੱਡ ਕਲਰ ਹੈ, ਬੜਾ ਪਿਆਰਾ ਜਿਹਾ। ਦੇਖੋ ਜੀ, ਰੈੱਡ ਕਲਰ ਦੇ ਵਿੱਚ ਤੁਸੀਂ ਫੁਲਕਾਰੀ ਵਰਕ ਕਰਵਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਸਿਰਫ ਤੁਹਾਨੂੰ ਢਾਈ ਸੌ ਦੇ ਵਿੱਚ ਇਹ ਪੀਸ ਪੈਣ ਵਾਲਾ ਤੇ ਪ੍ਰਾਈਸ ਰਹਿਣ ਵਾਲੀ ਹੈ ਢਾਈ ਸੌ ਰੁਪਏ ਤੇ ਕੱਟ ਰਹਿਣ ਵਾਲੀ ਹੈ ਸਾਢੇ ਪੰਜ ਮੀਟਰ। ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ। ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਡਿਜ਼ਾਈਨਿੰਗ ਕਿੱਦਾਂ ਦੀ ਡਿਜ਼ਾਈਨਿੰਗ ਆਉਣੀ ਹੈ। ਠੀਕ ਹੈ ਜੀ, ਇਹ ਵਾਲੇ ਖਾਦੀ ਪੀਸਾਂ ਦੀ ਦੇਖੋ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵਾਲਾ ਦੇਖੋ ਜੀ, ਇਹ ਆਫ ਵਾਈਟ ਦੇ ਵਿੱਚ ਰਹੂਗਾ, ਸਕਿਨ ਆਫ ਵਾਈਟ ਕਲਰ ਹੈ। ਠੀਕ ਹੈ ਜੀ, ਸਕਿਨ ਕਲਰ ਹੈ। ਤੁਸੀਂ ਲਾਈਟ ਕਲਰ ਵਿੱਚ ਦੇਖੋ ਕਿੱਦਾਂ ਦੀ ਖਾਦੀ ਸਟੱਫ ਰਹਿਣ ਵਾਲਾ। ਦੇਖੋ ਜੀ, ਇਦਾਂ ਦਾ ਡਿਜ਼ਾਈਨਰ ਜੇ ਪੀਸ ਰਹਿਣ ਵਾਲੇ ਆ ਜੀ ਖਾਦੀ ਦੇ ਵਿੱਚ, ਬੜੇ ਸੌਫਟ ਵਾਲੇ ਪੀਸ ਰਹਿਣਗੇ। ਚੈੱਕ ਕਰੋ, ਬਹੁਤ ਹੀ ਪਿਆਰੇ ਜੇ। ਹਾਂਜੀ, ਇਹ ਦੇਖੋ ਲੈਮਨ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ ਵਾਲਾ। ਸਟੱਫ ਬਹੁਤ ਵਧੀਆ ਜੀ। ਮੇਰੀਆਂ ਜਿੰਨਾਂ ਨੇ ਮੇਰੀਆਂ ਭੈਣਾਂ ਕੋਲੇ ਗਏ ਆ, ਸਾਨੂੰ ਮੈਸੇਜ ਵੀ ਆਏ ਇਹ ਵਾਲੇ ਸਟੱਫ ਬਾਰੇ, ਦੁਬਾਰਾ ਡਿਮਾਂਡ ਕੀਤੀ ਹੈ ਜੀ ਇਹਨਾਂ ਪੀਸਾਂ ਦੀ। ਬਹੁਤ ਸੋਹਣੇ ਸੂਟ ਰੈਡੀ ਹੋਣੇ ਆ ਜੀ ਬਣ ਕੇ। ਸਿਰਫ ਤੁਹਾਨੂੰ ਬਹੁਤ ਸੋਹਣਾ ਮੌਕਾ, ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸਾਢੇ ਪੰਜ ਦੀ ਕੱਟ ਵਿੱਚ ਸੂਟ ਪੈਣਾ। ਬਲੂ ਕਲਰ ਹੈ, ਨੇਵੀ ਬਲੂ ਕਲਰ ਰਹਿਣ ਵਾਲਾ ਜੀ। ਇਹ ਵਾਲਾ ਕਲਰ ਦੇਖੋ, ਮੋਰ ਪੰਖੀਆ ਕਲਰ ਰਹੂਗਾ ਜੀ। ਚੈੱਕ ਕਰੋ, ਦੇਖੋ ਜੀ, ਐਦਾਂ ਇਹਦੇ ਵਿੱਚ ਡਿਜ਼ਾਈਨਿੰਗ ਆਉਣੀ ਆ ਪੀਸਾਂ ਦੇ ਵਿੱਚ। ਠੀਕ ਹੈ ਜੀ, ਸਿਰਫ ਸਾਢੇ ਪੰਜ ਸੌ ਦੇ, ਸੌਰੀ, ਢਾਈ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਤੇ ਕੱਟ ਰਹਿਣ ਵਾਲੀ ਹੈ ਜੀ ਸਾਢੇ ਪੰਜ ਮੀਟਰ। ਇਹ ਵਾਲਾ ਚੈੱਕ ਕਰੋ, ਵਾਈਨ ਕਲਰ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਪੀਸ, ਵਾਈਨ ਕਲਰ ਆਊਗਾ। ਇਹ ਡਾਰਕ ਗ੍ਰੀਨ ਕਲਰ ਆਉਣ ਵਾਲਾ, ਬਾਟਲ ਗ੍ਰੀਨ ਕਲਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਚੈੱਕ ਕਰੀ ਚਲੋ, ਬੜੇ ਸੋਹਣੇ ਜਿਹੇ ਪੀਸ ਹੈ। ਇਹ ਆਊਗਾ ਮਸਟਰਡ ਸ਼ੇਡ ਦੇ ਵਿੱਚ ਖਾਦੀ ਚ। ਦੇਖੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਖਾਦੀ ਚ ਆਉਣ ਵਾਲਾ ਹੈ। ਇਹ ਵਾਲਾ ਆਊਗਾ ਜੀ ਬਲੂ ਸ਼ੇਡ ਦੇ ਵਿੱਚ, ਦੇਖ ਸਕਦੇ ਹੋ, ਮੋਰ ਪੰਖੀਆ ਬਲੂ ਜੀ ਸ਼ੇਡ ਰਹਿਣ ਵਾਲੀ ਹੈ ਜੀ ਇਹ ਵਾਲੇ ਪੀਸ ਦੀ। ਬਹੁਤ ਪਿਆਰੇ ਪੀਸ ਹੈ। ਜਲਦੀ ਜਲਦੀ ਕਲਰ ਚੈੱਕ ਕਰੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਫਿਰ ਪੀਸ ਦੁਬਾਰਾ ਆਇਆ ਸਾਡੇ ਕੋਲੇ ਵਾਈਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਸ ਤੋਂ ਬਾਅਦ ਤੁਹਾਨੂੰ ਇਹ ਵਾਲੇ ਪੀਸ ਨਹੀਂ ਮਿਲਣੇ ਕਿਉਂਕਿ ਹੁਣ ਕਾਟਨ ਸਟਾਫ ਰਹੂਗਾ ਜੀ। ਇਹ ਰੈੱਡ ਕਲਰ ਰਹਿਣ ਵਾਲਾ, ਦੇਖੋ ਜੀ। ਠੀਕ ਹੈ ਜੀ, ਜਿਹਨੇ ਮੇਰੀਆਂ ਭੈਣਾਂ ਨੇ ਫੰਕਸ਼ਨ ਦੇ ਲਈ ਸੂਟ ਰੈਡੀ ਕਰਕੇ ਰੱਖਣੇ ਆ, ਠੀਕ ਹੈ ਜੀ, ਉਹ ਸਾਡੇ ਕੋਲੋਂ ਬਾਏ ਕਰ ਸਕਦੀ ਹੈ। ਸ਼ਰਟ ਦੇ ਉੱਪਰ ਤੁਸੀਂ ਲਾਈਨਿੰਗ ਲਗਾ ਸਕਦੇ ਹੋ, ਬਾਟਮ ਬਿਨਾਂ ਲਾਈਨਿੰਗ ਤੋਂ ਬਣਵਾ ਸਕਦੇ ਹੋ। ਚੈੱਕ ਕਰੇ ਚਲੋ ਜੀ ਕਲਰ।
ਬਹੁਤ ਹੀ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਪੀਚ ਕਲਰ ਦੇ ਵਿੱਚ ਮਿਲੂਗਾ ਜੀ। ਪੀਚ ਕਲਰ ਵਿੱਚ ਦੇਖ ਸਕਦੇ ਹੋ ਤੁਸੀਂ ਪੀਸ ਦੀ ਡਿਜ਼ਾਈਨਿੰਗ ਕਿੱਦਾਂ ਦੀ ਆਉਣ ਵਾਲੀ ਹੈ। ਬਹੁਤ ਹੀ ਪਿਆਰੇ ਜਿਹੇ ਪੀਸ ਹੈ। ਠੀਕ ਹੈ ਜੀ। ਇਹ ਵਾਲਾ ਮਹਿਰੂਨ ਕਲਰ ਦੇ ਵਿੱਚ ਰਹਿਣ ਵਾਲਾ, ਮਹਿਰੂਨ ਵਾਈਨ ਜਿਹਾ ਕਲਰ ਹੈ ਜੀ ਇਹ, ਚੈੱਕ ਕਰੋ। ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ ਇਹ ਮਸਟਰਡ ਸ਼ੇਡ ਦੇ ਵਿੱਚ। ਇਹ ਸਕਿਨ ਆਫ ਵਾਈਟ ਦੇ ਵਿੱਚ ਰਹੂਗਾ ਜੀ। ਸਕਿਨ ਆਫ ਵਾਈਟ, ਸਾਢੇ ਪੰਜ ਮੀਟਰ ਦੀ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ। ਠੀਕ ਹੈ ਜੀ। ਇਹ ਗ੍ਰੇ ਕਲਰ ਦੇ ਵਿੱਚ ਰਹੂਗਾ ਜੀ, ਚੈੱਕ ਕਰੋ। ਇਹ ਗ੍ਰੇ ਕਲਰ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ। ਇਹ ਕਾਫੀ ਕਲਰ ਦੇ ਵਿੱਚ ਰਹੂਗਾ ਜੀ। ਇਹ ਕਾਫੀ ਕਲਰ ਦੇ ਵਿੱਚ ਮਿਲੂਗਾ ਤੁਹਾਨੂੰ। ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਪਿਸਤਾ ਜਿਹਾ ਕਲਰ ਰਹਿਣ ਵਾਲਾ, ਦੇਖੋ ਬਹੁਤ ਹੀ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਦੇਖੋ ਜੀ, ਪੀਸ ਰਹਿਣ ਵਾਲੇ ਬੜੇ ਪਿਆਰੇ ਜੀ। ਠੀਕ ਹੈ ਜੀ। ਇਹ ਆਊਗਾ ਸਕਿਨ ਕਲਰ ਦੇ ਵਿੱਚ, ਬਿਸਕਟੀ ਕਲਰ ਕਹਿ ਸਕਦੇ ਆ ਇਹਨੂੰ। ਤੇ ਇਹ ਵਾਲਾ ਜਿਹੜਾ ਕਲਰ ਆਉਣ ਵਾਲਾ ਹੈ, ਇਹ ਗ੍ਰੀਨ ਕਲਰ ਆਉਣ ਵਾਲਾ ਜੀ। ਇਹ ਬੋਟਲ ਗ੍ਰੀਨ ਜਿਹਾ ਕਲਰ ਰਹੂਗਾ ਜੀ ਇਹ ਵਾਲਾ। ਦੇਖੋ, ਬਹੁਤ ਪਿਆਰਾ ਕਲਰ ਹੈ। ਤੇ ਇਹ ਵਾਲਾ ਆਊਗਾ ਬਿਸਕਟੀ ਕਲਰ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਵਾਂਗੇ ਜਿਹੜੇ ਸਾਡੇ ਕੋਲੇ ਪੀਸ ਰਹਿਣ ਵਾਲੇ ਆ, ਮਸਲੀਨ ਖਾਦੀ ਦੇ ਵਿੱਚ ਰਹਿਣਗੇ ਜੀ। ਸਟਾਫ ਬਹੁਤ ਹੀ ਫਾਈਨ ਹੈ, ਸੌਫਟ ਵਾਲਾ ਸਟਾਫ ਰਹੂਗਾ। ਚੈੱਕ ਕਰੋ ਜੀ, ਬਿਲਕੁਲ ਸੌਫਟ ਵਾਲਾ ਸਟਾਫ ਰਹਿਣ ਵਾਲਾ ਜੀ। ਮਸਲੀਨ ਖਾਦੀ ਦੇ ਵਿੱਚ ਪੀਸ ਹੋਣੇ ਆ। ਇਹ ਕਲਰ ਦੇਖੋ ਜੀ, ਇਹ ਪਿੰਕ, ਡਾਰਕ ਪਿੰਕ ਕਲਰ ਵਿੱਚ ਆਊਗਾ। ਠੀਕ ਹੈ ਜੀ। ਇਹ ਆਊਗਾ ਜੀ ਸਕਿਨ ਕਲਰ ਦੇ ਵਿੱਚ। ਚੈੱਕ ਕਰੀ ਚਲੋ ਪੀਸ, ਸਕਿਨ ਕਲਰ ਦੇ ਵਿੱਚ ਆਉਣ ਵਾਲਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਪੀਚ ਕਲਰ ਦੇ ਵਿੱਚ ਮਿਲੂਗਾ। ਇਹ ਵੀ ਕੱਟ ਤੁਹਾਨੂੰ ਸਾਢੇ ਪੰਜ ਮੀਟਰ ਰਹੂਗੀ, ਢਾਈ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਆਊਗਾ ਜੀ ਪਿਸਤਾ ਕਲਰ ਦੇ ਵਿੱਚ। ਹਾਂਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਡੋਰਾ ਸਿਲਕ ਦੇ ਵਿੱਚ ਰਹੂਗਾ, ਮਹਿੰਦੀ ਸ਼ੇਡ ਦੇ ਵਿੱਚ। ਬਹੁਤ ਪਿਆਰਾ ਪੀਸ ਹੈ ਜੀ ਇਹ ਮਹਿੰਦੀ ਸ਼ੇਡ ਵਿੱਚ। ਮਹਿੰਦੀ ਦੇ ਲਈ ਤੁਸੀਂ ਇਹ ਫੰਕਸ਼ਨ ਲਈ ਰੈਡੀ ਕਰ ਸਕਦੇ ਹੋ। ਇਹ ਬਲੈਕ ਖਾਦੀ ਦੇ ਵਿੱਚ ਆਊਗਾ ਜੀ, ਚੈੱਕ ਕਰੋ, ਬਲੈਕ ਖਾਦੀ ਦੇ ਵਿੱਚ ਆਉਣ ਵਾਲਾ। ਇਹ ਗ੍ਰੇ ਕਲਰ ਦੇ ਵਿੱਚ ਆਊਗਾ ਜੀ, ਖਾਦੀ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਖਾਦੀ ਦੇ ਵਿੱਚ ਆਊਗਾ। ਇਹ ਪੈਰਟ ਸ਼ੇਡ ਦੇ ਵਿੱਚ ਆਉਣ ਵਾਲਾ ਜੀ ਪੀਸ। ਇਹ ਮਸਲੀਨ ਖਾਦੀ ਦੇ ਵਿੱਚ ਆਉਣ ਵਾਲਾ ਪੈਰਟ ਕਲਰ ਦੇ ਵਿੱਚ। ਇਹ ਵਾਲਾ ਦੇਖੋ ਜੀ, ਇਹ ਡਬਲ ਟੋਨ ਦੇ ਵਿੱਚ ਰਹੂਗਾ, ਗ੍ਰੇ ਤੇ ਮਾਊਸ। ਇਹ ਮਾਊਸ ਕਲਰ ਹੈ ਜੀ, ਮਾਊਸ ਕਲਰ ਹੈ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ ਇਹ। ਠੀਕ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਡਬਲ ਟੋਨ ਦੇ ਵਿੱਚ ਰਹੂਗਾ। ਇਹ ਗੋਲਡਨ ਤੇ ਸਕਿਨ ਸ਼ੇਡ ਹੈ ਜੀ। ਠੀਕ ਹੈ ਜੀ। ਇਹ ਗੋਲਡਨ ਤੇ ਸਕਿਨ ਸ਼ੇਡ ਹੈ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ ਇਹ। ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਰਹੂਗਾ। ਇਹ ਵੀ ਮਾਊਸ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ। ਇਹ ਮਾਊਸ ਦੇ ਵਿੱਚ ਆਊਗਾ। ਸਟੱਫ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਸਟੱਫ ਹੈ। ਇਹਨੂੰ ਤੁਸੀਂ ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ ਇਹ ਵਾਲੇ ਸਟੱਫ ਨੂੰ। ਠੀਕ ਹੈ ਜੀ, ਗਰਮੀ ਵਿੱਚ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਇਹ ਵਾਲਾ ਆਊਗਾ ਜੀ ਪੀਚ ਕਲਰ ਦੇ ਵਿੱਚ। ਠੀਕ ਹੈ ਜੀ, ਸਾਢੇ ਪੰਜ ਦੀ ਕੱਟ ਰਹਿਣ ਵਾਲੀ ਹੈ। ਇਹ ਵਾਲਾ ਆਊਗਾ ਵਾਈਨ ਕਲਰ ਦੇ ਵਿੱਚ। ਦੇਖੋ ਜੀ, ਠੀਕ ਹੈ ਜੀ, ਵਾਈਨ ਕਲਰ ਦੇ ਵਿੱਚ ਆਉਣ ਵਾਲਾ, ਸਾਢੇ ਪੰਜ ਮੀਟਰ ਦੀ ਕੱਟ ਰਹੂਗੀ ਜੀ ਇਹ। ਇਹ ਵਾਲਾ ਆਊਗਾ ਲਾਈਟ ਔਰੇਂਜ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਜਿਹੜੀਆਂ ਮੇਰਾ ਭੈਣਾਂ ਕਾਫੀ ਮੰਗ ਰਹੀਆਂ ਸੀ, ਸਕਿਨ ਕਲਰ ਦੇ ਵਿੱਚ ਆਫ ਵਾਈਟ ਪੀਸ ਹੈ ਜੀ। ਇਹ ਆਫ ਵਾਈਟ ਪੀਸ ਹੈ ਜੀ, ਇਹਦੀ ਕੱਟ ਸਾਢੇ ਪੰਜ ਮੀਟਰ ਰਹੂਗੀ, ਪ੍ਰਾਈਸ ਰਹੂਗਾ ਜੀ ਇਹਦਾ ਵੀ ਢਾਈ ਸੌ ਰੁਪਏ। ਠੀਕ ਹੈ ਜੀ, ਹੁਣ ਜਿਹੜੀ ਕੱਟ ਜੀ ਉਹ ਘਟ ਗਈ ਜੀ, ਜਿਹੜੇ ਪਹਿਲਾਂ ਪੀਸਾਂ ਦੀ ਜਿਹੜੀ ਕੱਟ ਘੱਟ ਸੀ ਇਹ ਵਾਲੇ ਆਫ ਵਾਈਟ ਪੀਸਾਂ ਦੀ, ਹੁਣ ਇਹਨਾਂ ਦੀ ਕੱਟ ਸਾਢੇ ਪੰਜ ਤੱਕ ਰਹੂਗੀ। ਇਹ ਪੈਰਟ ਸ਼ੇਡ ਦੇ ਵਿੱਚ ਆਊਗਾ। ਇਹ ਪਿੰਕ ਪੀਚ ਕਲਰ ਹੈ ਜੀ। ਠੀਕ ਹੈ ਜੀ, ਪਿੰਕ ਪੀਚ ਕਲਰ ਦੇ ਵਿੱਚ ਆਉਣ ਵਾਲਾ ਜੀ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਗ੍ਰੇ ਕਲਰ ਆਊਗਾ, ਬਿਲਕੁਲ ਸੌਫਟ ਸਟੱਫ ਹੈ ਜੀ, ਬਿਲਕੁਲ ਸੌਫਟ ਵਾਲਾ। ਠੀਕ ਹੈ ਜੀ, ਪ੍ਰਾਈਸ ਰਹੂਗੀ ਢਾਈ ਸੌ ਰੁਪਏ, ਕੱਟ ਰਹੂਗੀ ਸਾਢੇ ਪੰਜ ਮੀਟਰ ਜੀ। ਇਹ ਵੀ ਡਬਲ ਟੋਨ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ ਇਹ। ਦੇਖੋ, ਬੜਾ ਪਿਆਰਾ ਜਿਹਾ ਪੀਸ ਰਹੂਗਾ ਡਬਲ ਟੋਨ ਦੇ ਵਿੱਚ। ਠੀਕ ਹੈ ਜੀ, ਇਸ ਤੋਂ ਅੱਗੇ ਆਉਣ ਵਾਲਾ ਪਿੰਕ ਕਲਰ ਆਊਗਾ ਜੀ ਇਹ ਇਹ ਪਿੰਕ ਕਲਰ ਆਊਗਾ। ਠੀਕ ਹੈ ਜੀ, ਇਹ ਸਕਿਨ ਕਲਰ ਆਊਗਾ, ਆਫ ਵਾਈਟ ਪੀਸ ਹੈ ਜੀ, ਆਫ ਵਾਈਟ, ਇਹ ਸਾਢੇ ਪੰਜ ਮੀਟਰ ਦੀ ਕੱਟ ਦੇ ਵਿੱਚ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਲੇਨ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਫੰਕਸ਼ਨ ਦੇ ਲਈ ਤੁਸੀਂ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਕੱਟ ਪੈਣ ਵਾਲੀ ਤੁਹਾਨੂੰ ਸਾਢੇ ਪੰਜ ਮੀਟਰ ਤੇ ਪ੍ਰਾਈਸ ਰਹਿਣ ਵਾਲਾ ਢਾਈ ਸੌ, ਸ਼ਿਪਿੰਗ ਚਾਰਜ ਅਲੱਗ ਤੋਂ ਰਹੂਗਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਸਾਡੇ ਕੋਲੇ ਜਿਹੜੇ ਪੀਸ ਹੈ ਜੀ ਉਹ ਰਹਿਣਗੇ ਖੀਨ ਖਾਬ ਦੇ ਵਿੱਚ, ਥੋੜੇ ਜਿਹੇ ਪੀਸ ਬਚੇ, ਜੇ ਮੇਰੇ ਭੈਣਾਂ ਨੇ ਲੈਣੇ ਹੋਣ ਤਾਂ ਉਹ ਵੀ ਸਾਡੇ ਕੋਲੋਂ ਬਾਏ ਕਰ ਸਕਦੀਆਂ। ਤੁਹਾਨੂੰ ਦਿਖਾਵਾਂਗੇ, ਇੱਕ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਦੇਖੋ ਜੀ, ਇਹ ਵਾਲਾ ਡਬਲ ਟੋਨ ਦੇ ਵਿੱਚ ਖੀਨ ਖਾਬ ਦੇ ਵਿੱਚ ਪੀਸ ਪੈਣ ਵਾਲਾ, ਇਹ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਪਊਗਾ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਬਾਏ ਕਰਨਾ। ਇਹ ਵੀ ਜਿਹੜਾ ਪੀਸ ਹੈ ਜੀ ਖੀਨ ਖਾਬ ਦੇ ਵਿੱਚ ਹੈ, ਇਹ ਵੀ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਪੈਣ ਵਾਲਾ ਹੈ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਮਿਲੂਗਾ ਰਾਣੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਡਬਲ ਟੋਨ ਦੇ ਵਿੱਚ ਰਾਣੀ ਕਲਰ ਮਿਲਣ ਵਾਲਾ। ਦੇਖੋ, ਡਬਲ ਟੋਨ ਦੇ ਵਿੱਚ ਰਾਣੀ ਕਲਰ ਮਿਲਿਆ, ਇਹ ਵੀ ਤੁਹਾਨੂੰ ਪੀਸ ਹੁਣ ਆਫਰ ਦੇ ਵਿੱਚ ਹੈ, ਦੋ ਸੌ ਰੁਪਏ ਦੇ ਵਿੱਚ ਪੈਣ ਵਾਲਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਬੜਾ ਸੋਹਣਾ ਲਹਿੰਗਾ ਵੀ ਇਹਦਾ ਤੁਸੀਂ ਰੈਡੀ ਕਰ ਸਕਦੇ ਹੋ। ਇਹ ਸਨ ਅੱਜ ਦੇ ਪੀਸ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਠੀਕ ਹੈ ਜੀ, ਤੇ ਪਲੀਜ਼ ਇਹਨਾਂ ਪੀਸਾਂ ਨੂੰ ਬਾਏ ਕਰੋ ਜੀ, ਕਿਉਂਕਿ ਇਸ ਤੋਂ ਬਾਅਦ ਤੁਹਾਨੂੰ ਕਾਟਨ ਸਟੱਫ ਸਟਾਰਟ ਕਰ ਦੇਣਾ ਸੀ ਪਲੇਨ ਵਾਸਤੇ। ਤੇ ਅੱਜ ਦੀ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ ਜੀ।